ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਰੀਕੀ ਡਰਾਈਵਰ Harjinder Singh, ਜਿਹਦੇ ਕੋਲੋਂ ਤਿੰਨ ਬੰਦੇ ਮਾਰੇ ਜਾਂਦੇ ਹੈਗੇ ਆ, ਕਮਰਾ ਅਦਾਲਤ ਦੇ ਵਿੱਚ ਜੱਜ ਆਖਰ ਐਸਾ ਕੀ ਕਹਿ ਦਿੰਦਾ ਹੈ ਕਿ Harjinder Singh ਦਾ ਬੁਰਾ ਹਾਲ ਹੋ ਜਾਂਦਾ, ਉਹ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ। ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ ਹੈ। ਤਾਂ ਅੱਜ ਤੁਹਾਨੂੰ Harjinder Singh ਦੀ ਉਹ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹੜੀ ਪੇਸ਼ੀ ਦੇ ਦੌਰਾਨ Harjinder Singh ਕਿਉਂ ਰੋ ਪਏ ਸੀ ਔਰ ਉਹਨਾਂ ਨੇ ਅੱਗੋਂ ਕਿਹਾ ਕੀ ਹੈ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਸਜ਼ਾ ਦਾ ਕੀ ਪ੍ਰਾਵਧਾਨ ਹੈ। ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜੀ ਪੰਜਾਹ ਸਾਲ ਸਜ਼ਾ Harjinder Singh ਨੂੰ ਹੋ ਗਈ ਹੈ। ਬਹੁਤ ਸਾਰੇ ਚੈਨਲਾਂ ਤੇ ਵੀਡੀਓ ਚੱਲਦੀਆਂ ਨੇ, ਕਹਿੰਦੇ ਜੀ ਪੰਤਾਲੀ ਸਾਲ ਹੋ ਗਈ ਹੈ। ਕਹਿੰਦੇ ਇੱਕ ਜਣੇ ਦੀ ਜੇਕਰ ਪੰਦਰਾਂ ਸਾਲ ਲਾਉਨੇ ਆ ਤਾਂ ਤਿੰਨ ਮੌਤਾਂ ਹੋਈਆਂ ਸੀ, ਤਿੰਨੇ ਬੰਦਿਆਂ ਦੀ ਅਲੱਗ-ਅਲੱਗ ਸਜ਼ਾ ਪੰਦਰਾਂ ਸਾਲ, ਤਾਂ ਭਾਈ ਉਹਨੂੰ ਮਿਲਾ ਕੇ ਪੰਤਾਲੀ ਸਾਲ ਕਿਹਾ ਜਾ ਰਿਹਾ ਸੀ। ਪਰ ਅੱਜ ਜਿਹੜਾ ਸੱਚ, ਪੂਰਾ ਸੱਚ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਅਸਲੀ ਸੱਚ ਇਸ ਵੀਡੀਓ ਦੇ ਅੰਦਰ ਤੁਸੀਂ ਪਹਿਲੀ ਵਾਰ Harjinder Singh ਦੇ ਮਾਮਲੇ ਦੇ ਵਿੱਚ ਦੇਖਣ ਜਾ ਰਹੇ ਹੋ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਕੋਰਟ ਦੇ ਅੰਦਰ ਜਿਹੜੀ ਪੇਸ਼ੀ ਹੋਈ ਹੈ ਤਾਂ ਉੱਥੇ ਇੱਕ ਟਰਾਂਸਲੇਟਰ ਇੱਕ ਕੁੜੀ ਖੜੀ ਸੀ ਔਰ ਉਸ ਤੋਂ ਪਹਿਲਾਂ ਜੱਜ ਸਾਹਿਬ ਬੋਲਦੇ ਨੇ, ਫਿਰ ਉਸ ਨੂੰ ਟਰਾਂਸਲੇਟਰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਪੁੱਛਿਆ ਜਾਂਦਾ ਹੈ। ਤਾਂ Harjinder Singh ਅੱਗੋਂ ਕੀ ਕਹਿੰਦੇ ਨੇ ਉਹ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ, ਕਿਉਂਕਿ Harjinder Singh ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ। ਅਮਰੀਕਾ ਦੇ ਵਿੱਚ ਗਲਤੀ ਦੇ ਨਾਲ ਯੂ ਟਰਨ ਮਾਰ ਦਿੱਤਾ ਸੀ ਆਪਣੇ ਟਰੱਕ ਦਾ, ਤਾਂ ਉਹ ਡਰਾਈਵਰੀ ਕਰਦੇ ਸੀ, ਤਿੰਨ ਬੰਦਿਆਂ ਦੀ ਮੌਤ ਹੁੰਦੀ ਹੈ ਇੱਕ ਕਾਰ ਦੇ ਨਾਲ, ਕਿਉਂਕਿ ਉਸ ਕਾਰ ਦੇ ਵਿੱਚ ਤਿੰਨ ਸਵਾਰ ਆ ਰਹੇ ਸੀ। ਜਦੋਂ ਉਸਨੇ ਆਪਣੇ ਟਰੱਕ ਦਾ ਯੂ ਟਰਨ ਮਾਰਿਆ ਤਾਂ ਅੱਗੋਂ ਉਧਰੋਂ ਅੱਸੀ ਦੀ ਸਪੀਡ ਤੇ ਕਾਰ ਆ ਰਹੀ ਸੀ, ਉਸ ਕਾਰ ਦੇ ਵਿੱਚ ਤਿੰਨ ਸਵਾਰ ਲੋਕ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਹੁਣ Harjinder Singh ਦਾ ਅਸਲੀ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ Harjinder Singh ਕਹਿੰਦੇ ਜੀ ਰੋ ਪਏ ਨੇ। Harjinder Singh ਦੀ ਵੀਡੀਓ ਦਿਖਾਉਣ ਤੋਂ ਪਹਿਲਾਂ ਜੱਜ ਸਾਹਿਬ ਕੀ ਕਹਿ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Harjinder Singh ਰੋਂਦੇ ਕਿਉਂ ਸੀ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਸੁਣੋ।
ਸਿੰਘ ਦੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ, ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ, ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸਨੇ ਯੂ ਟਰਨ ਕਿਉਂ ਲਿਆ, ਪਰ ਇਹ ਸਭ ਅਣਜਾਣੇ ਵਿੱਚ ਹੋਇਆ। ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਨੇ ਕਹਿ ਦਿੱਤੀਆਂ। ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ।
ਤਾਂ ਹੁਣ ਜੱਜ ਦੇ ਸਾਹਮਣੇ ਜਿਹੜੀ ਸੁਣਵਾਈ ਹੋ ਰਹੀ ਸੀ ਉਹ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਚੰਗੀ ਤਰ੍ਹਾਂ ਦੇਖਿਓ ਕਿ ਅਕਸਰ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਜੁੜੇ ਨੇ, ਜਿਹੜੇ ਦੇਖਣਾ ਚਾਹੁੰਦੇ ਸੀ ਕਿ ਜੱਜ ਦੇ ਸਾਹਮਣੇ ਇਹ ਮਾਮਲਾ ਕੀ ਬੀਤਿਆ Harjinder Singh ਦੇ ਨਾਲ, ਜਿਹੜਾ ਕਿ ਪੂਰੇ ਪੰਜਾਬ ਨੂੰ ਰਵਾ ਗਿਆ, ਸੁਣੋ।
Good morning, sir. Please state your full name for the record.
Harjinder Singh ji, ਆਪਣਾ ਪੂਰਾ ਨਾਮ ਦੱਸਿਆ ਜੀ ਇਹਨਾਂ ਨੂੰ।
ਮੇਰਾ ਨਾਮ Harjinder Singh.
My name is Harjinder Singh.
Okay, thank you, sir. You have been arrested on two separate warrants, sir.
ਅਹ ਬਹੁਤ ਬਹੁਤ ਧੰਨਵਾਦ ਜੀ। ਤੋਂ ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
First arrest warrant is for three counts of vehicular homicide.
ਪਹਿਲਾ ਜਿਹੜਾ ਹੈ ਨਾ, ਉਹ ਉਹਦੇ ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
Second arrest warrant is for three counts of manslaughter.
ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ।
Both arrest warrant affidavits were previously reviewed by a judge.
ਤੇ ਦੋਵਾਂ ਵਾਰੰਟਾਂ ਵਾਸਤੇ ਤੁਹਾਨੂੰ ਜ- ਜਿਹੜਾ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਜੱਜ ਨੇ ਦੇਖ ਲਿਆ ਸਾਰੇ ਉਹ।
Those judges each found probable cause at that time for each of the six charges.
I'll be requesting that the judge appoint you.
ਯਾਨੀ Harjinder Singh ਨੂੰ ਜੱਜ ਹੁਣ ਸਜ਼ਾ ਦੇਣਗੇ ਜਾਂ ਫਿਰ ਉਸ ਨੂੰ ਘੱਟ ਸਜ਼ਾ ਦੇਣਗੇ ਜਾਂ ਉਹਨੂੰ ਛੱਡਣਗੇ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਦਰਅਸਲ ਦੇ ਵਿੱਚ ਮਾਮਲਾ ਤਾਂ ਦਰਜ ਹੋ ਚੁੱਕਿਆ Harjinder Singh ਤੇ ਤਿੰਨ ਬੰਦਿਆਂ ਦਾ, ਜਿਨ੍ਹਾਂ ਦੀ ਜਾਨ ਚਲੀ ਗਈ ਹੈ। ਤਾਂ ਹੁਣ ਪੰਜਾਬ ਦੇ ਵਾਸੀ ਇਹ ਖਬਰ ਸੁਣਨ ਨੂੰ ਬੇਤਾਬ ਸੀ ਕਿ ਅਕਸਰ ਸੱਚ ਕੀ ਹੈ। ਦੇਖੋ, ਅਮਰੀਕਾ ਦੀ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ, ਤਾਂ ਜੱਜ ਦੇ ਸਾਹਮਣੇ ਉਹਦੀ ਸੁਣਵਾਈ ਚੱਲੀ ਸੀ ਪੇਸ਼ੀ ਦੇ ਦੌਰਾਨ। ਤਾਂ ਹੁਣ ਜੱਜ ਸਾਹਿਬ ਨੇ ਕੀ ਕਿਹਾ? ਇੱਕ ਵਕੀਲ ਕਰਨ ਨੂੰ ਕਿਹਾ ਤੇ Harjinder Singh ਆਪਣਾ ਜਿਹੜਾ ਵਕੀਲ ਕਰਨਗੇ, ਤਾਂ ਹੁਣ ਵਕੀਲ ਕੌਣ ਹੋਣਗੇ? ਉਹ ਵੀ ਦਰਅਸਲ ਦੇ ਵਿੱਚ ਪੰਜਾਬ ਦੇ, ਕੱਲ ਜਿਹੜੀ ਮੈਂ ਇੱਕ ਵੀਡੀਓ ਦੇ ਅੰਦਰ ਉਹਦਾ ਜ਼ਿਕਰ ਕੀਤਾ ਸੀ, ਐਡਵੋਕੇਟ ਸਵੇ ਮਾਨ ਸਾਹਿਬ, ਬਹੁਤ ਸਾਰੇ ਕੇਸਾਂ ਦੇ ਵਿੱਚ ਅਕਸਰ ਤੁਸੀਂ ਉਹਨਾਂ ਨੂੰ ਵੇਖਿਆ ਵੀ ਹੈ। ਅਮਰੀਕਾ ਦੇ ਵਿੱਚ ਜਿੰਨੇ ਵੀ ਸਾਡੇ ਐਨ ਆਰ ਆਈ ਲੋਕ ਨੇ ਪੰਜਾਬੀ, ਉਹਨਾਂ ਦੇ ਵਿੱਚ ਬਹੁਤ ਸਾਰੇ ਐਡਵੋਕੇਟ ਨੇ ਜਿਹੜੇ ਕਿ Harjinder Singh ਦੇ ਹੱਕ ਦੇ ਵਿੱਚ ਖੜ ਗਏ ਨੇ। ਤਾਂ ਹੁਣ Harjinder Singh ਨੂੰ ਸਭ ਤੋਂ ਵੱਡੀ ਗੱਲ ਕਿਹੜੀ ਹੈ ਕਿ ਭਾਈ ਸਜ਼ਾ ਕਿੰਨੀ ਹੋ ਸਕਦੀ ਹੈ? ਬਹੁਤ ਸਾਰੇ ਚੈਨਲਾਂ ਤੇ ਤੁਸੀਂ ਸੁਣ ਲਿਆ ਹੋਣਾ ਕਿ ਪੰਜਾਹ ਸਾਲ ਜਾਂ ਪੰਤਾਲੀ ਸਾਲ ਕਿਹਾ ਜਾ ਰਿਹਾ ਸੀ, ਪਰ ਦਰਅਸਲ ਦੇ ਵਿੱਚ ਅਮਰੀਕਾ ਦੀ ਕੋਰਟ ਸਭ ਤੋਂ ਵੱਡਾ ਅਨੁਮਾਨ ਹੈ ਜਿਹੜਾ Harjinder Singh ਦੇ ਕੇਸ ਦੇ ਵਿੱਚ ਕਹਿੰਦੇ ਜੀ ਅੱਠ ਸਾਲ ਤੱਕ ਦਾ ਹੀ ਪ੍ਰਾਵਧਾਨ ਹੈ।
ਕਿਉਂਕਿ ਉਹਨਾਂ ਨੇ ਜਾਣਬੁੱਝ ਕੇ ਐਕਸੀਡੈਂਟ ਨਹੀਂ ਕੀਤਾ, ਇਹ ਲਾਪਰਵਾਹੀ ਦੇ ਵਿੱਚ ਜਾਂਦਾ। ਜੇਕਰ ਲਾਪਰਵਾਹੀ ਹੈ ਤਾਂ ਉੱਥੋਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਬੰਦੇ ਨੂੰ ਅੱਠ ਸਾਲ ਦਾ ਜਿਹੜਾ ਕਿ ਪ੍ਰਾਵਧਾਨ ਰੱਖੂਗੀ, ਅੱਠ ਸਾਲ ਦੀ ਸਜ਼ਾ Harjinder Singh ਨੂੰ ਹੋ ਸਕਦੀ ਹੈ। ਤਾਂ ਪਹਿਲਾਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਜੇ ਪੰਜਾਹ ਸਾਲ ਹੋ ਗਈ ਤਾਂ ਫਿਰ ਇਹ ਬੰਦਾ ਬਹੁਤ ਸਾਰੇ ਸਾਲਾਂ ਬਾਅਦ, ਯਾਨੀ ਪੂਰੀ ਜ਼ਿੰਦਗੀ ਕਹਿ ਸਕਦੇ ਆ, ਬਰਬਾਦ ਹੋ ਸਕਦੀ ਸੀ। ਪਰ ਹੁਣ Harjinder Singh ਨੇ ਜਾਣਬੁੱਝ ਕੇ ਤਾਂ ਨਹੀਂ ਕੀਤਾ। ਬਹੁਤ ਸਾਰੇ ਸਾਡੇ ਪੰਜਾਬ ਦੇ ਅੰਦਰ, ਬਹੁਤ ਸਾਰੇ ਅਮਰੀਕਾ ਦੇ ਅੰਦਰ ਕੁਝ ਲੋਕ ਵੀ ਨੇ ਜਿਹਨਾਂ ਦੀ ਥਿਉਰੀ ਇਹ ਵੀ ਹੈ ਕਿ ਭਾਈ Harjinder Singh ਨੇ ਜਾਣਬੁੱਝ ਕੇ ਕਰ ਦਿੱਤਾ। ਪਰ ਦਰਅਸਲ ਦੇ ਵਿੱਚ ਜਿਹੜੀ ਉਹ ਝਲਕ ਹੈ ਉਹ ਇੱਥੋਂ ਪੈਂਦੀ ਹੈ ਕਿ ਉਹ ਬੰਦਾ ਡਰ ਚੁੱਕਿਆ ਸੀ, ਜਾਣਬੁੱਝ ਕੇ ਤਾਂ ਇਹ ਕੰਮ ਨਹੀਂ ਕੀਤਾ, ਇਹ ਵੀ ਗੱਲ ਤੈਅ ਹੈ। ਤਾਂ ਜਿੰਨੇ ਵੀ ਤੁਸੀਂ ਪੰਜਾਬੀ ਭੈਣ ਭਰਾ ਇਸ ਗੱਲ ਨੂੰ ਸੁਣ ਰਹੇ ਹੋ, Harjinder Singh ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਭਰ ਦੇ ਲੋਕ ਬੜੇ ਚਿੰਤਤ ਔਰ ਦੁਖੀ ਨੇ ਇਸ ਗੱਲ ਤੋਂ ਕਿ ਇੱਕ ਮਾਂ ਪਿਓ ਦਾ ਇਕਲੌਤਾ ਨੌਜਵਾਨ ਪੁੱਤਰ ਉੱਥੇ ਫਸ ਚੁੱਕਿਆ ਹੈ, ਤਾਂ ਹੁਣ ਉਹਦੇ ਮਾਤਾ ਪਿਤਾ ਇਕੱਲੇ ਨੇ ਹਿੰਦੁਸਤਾਨ ਦੇ ਵਿੱਚ, ਯਾਨੀ ਆਪਣੇ ਪੰਜਾਬ ਦੇ ਵਿੱਚ। ਤਾਂ ਤੁਹਾਡੀ ਕੀ ਰਾਏ ਹੈ ਇਸ ਤੇ ਮੈਂ ਤੁਹਾਡਾ ਜਵਾਬ ਵੀ ਜ਼ਰੂਰ ਦੇਵਾਂਗਾ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅਮਰੀਕੀ ਡਰਾਈਵਰ Harjinder Singh, ਜਿਹਦਾ ਤਾਲੁਕ ਪੰਜਾਬ ਤੋਂ ਹੈ ਔਰ ਅਮਰੀਕਾ ਦੇ ਵਿੱਚ ਉਹ ਹੈਗਾ, ਤੁਸੀਂ ਸਾਰੇ ਜਾਣਦੇ ਹੀ ਕਿਉਂਕਿ ਇਹ ਮਾਮਲਾ ਪਿਛਲੇ ਕੁਝ ਦਿਨਾਂ ਤੋਂ ਚੱਲਣ ਡਿਆ ਹੈਗਾ ਵੈ ਕਿ ਉਹਦੇ ਜਿਹੜਾ ਟਰੱਕ ਉਹ ਚਲਾਉਂਦਾ ਸੀਗਾ, ਉਹਦੀ ਟੱਕਰ ਦੇ ਨਾਲ ਤਿੰਨ ਬੰਦੇ ਹਲਾਕ ਹੋ ਜਾਂਦੇ ਆ, ਜਿਸ ਤੋਂ ਬਾਅਦ ਉਹਨੂੰ ਅਮਰੀਕਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈਗਾ ਵਾ ਔਰ ਮੁਖ਼ਤਲਿਫ ਪੇਸ਼ਨ ਗੋਈਆਂ ਕੀਤੀਆਂ ਜਾ ਰਹੀਆਂ ਸੀ। ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਉਹਨੂੰ ਪੰਤਾਲੀ ਸਾਲ ਸਜ਼ਾ ਹੋਏਗੀ, ਜਿਹੜੇ ਅਮਰੀਕਾ ਦੇ ਨਿਯਮ ਹੈ, ਅਸੂਲ ਹੈ, ਔਰ ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਪੰਜਾਹ ਸਾਲ ਸਜ਼ਾ ਹੋਏਗੀ। ਲੇਕਿਨ ਜਾਂਚ ਪੜਤਾਲ ਤੋਂ ਬਾਅਦ ਜਿਹੜੀ ਚੀਜ਼ ਸਾਹਮਣੇ ਆਈ ਹੈ ਉਹ ਇਹ ਹੈ ਕਿ ਜਿਹੜਾ Harjinder Singh ਨੇ ਟਰੱਕ ਚਲਾਉਂਦਿਆਂ ਹੋਏ ਯੂ ਟਰਨ ਲਿਆ, ਜਿਸ ਤੋਂ ਬਾਅਦ ਉਹਦੀ ਕਾਰ ਨਾਲ ਟੱਕਰ ਹੋਈ ਸੀਗੀ, ਉਹ ਉਹਨੇ ਜਾਣ ਬੁੱਝ ਕੇ ਯੂ ਟਰਨ ਨਹੀਂ ਸੀ ਲਿਆ ਹੈਗਾ, ਲਾਪਰਵਾਹੀ ਵਿੱਚ ਯੂ ਟਰਨ ਨਹੀਂ ਸੀ ਲਿਆ ਗਿਆ, ਇਸ ਲਈ ਉਹਦੀ ਸਜ਼ਾ ਜਿਹੜੀ ਹੁਣ ਹੈਗੀ ਆ ਉਹ ਅੱਠ ਸਾਲ ਹੋ ਸਕਦੀ ਹੈਗੀ ਹੈ। ਉਹਦੇ ਮਾਂ-ਬਾਪ ਜਿਹੜੇ ਆ ਬਹੁਤ ਪਰੇਸ਼ਾਨ ਸੀਗੇ। ਪੰਜਾਬ ਵਾਲੇ ਵੀ ਜਿਹੜੇ ਲੋਕਾਂ ਨੇ ਦੇਖੀ ਇਹ ਫੁਟੇਜ ਵੀਡੀਓ, ਉਹ ਉਹ ਵੀ ਉਹਦੇ ਵਾਸਤੇ ਬਹੁਤ ਜ਼ਿਆਦਾ ਅਰਦਾਸ ਕਰਨ ਡਏ ਸੀਗੇ। ਮਾਂ-ਬਾਪ ਦਾ ਇਕਲੌਤਾ ਬੇਟਾ ਸੀਗਾ ਔਰ ਅਗਰ ਉਹਨੂੰ ਪੰਜਾਹ ਸਾਲ ਜਾਂ ਪੰਤਾਲੀ ਸਾਲ ਸਜ਼ਾ ਹੋ ਜਾਂਦੀ ਹੈ ਤਾਂ ਪੂਰੀ ਜ਼ਿੰਦਗੀ ਉਹਦੀ ਬਰਬਾਦ ਹੋ ਸਕਦੀ ਸੀਗੀ। ਪਰ ਹੁਣ ਜਿਹੜੀ ਤੁਸੀਂ ਵੀਡੀਓ ਵੀ ਦੇਖੀ ਕਿ ਜੱਜ ਦੇ ਸਾਹਮਣੇ ਜਦੋਂ ਉਹਦੀ ਸੁਣਵਾਈ ਹੋਈ ਹੈ ਤੇ ਜੱਜ ਨੇ ਉਹਨੂੰ ਵਕੀਲ ਕਰਨੇ ਵਾਸਤੇ ਕਿਹਾ ਹੈਗਾ ਵੈ ਔਰ ਇਹ ਮੁਤਵੱਕੋ ਕੀਤਾ ਜਾ ਰਿਹਾ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਅੱਠ ਸਾਲ ਹੋਏਗੀ। ਕੁਛ ਲੋਕਾਂ ਦਾ ਇਹ ਕਹਿਣਾ ਸੀਗਾ, ਮੈਂ ਪਹਿਲੇ ਵੀ ਆਪਣੇ ਚੈਨਲ ਤੇ ਵੀਡੀਓ ਪਾਈ ਸੀ ਕਿ ਇਹਨੇ ਜਿਹੜੀ ਇਹ ਸ਼ਰਾਬ ਪੀਤੀ ਸੀਗੀ, ਇਹ ਨਸ਼ੇ ਦੇ ਵਿੱਚ ਸੀਗਾ, ਇਹਨੇ ਜਾਣ ਬੁੱਝ ਕੇ ਇਹ ਜਿਹੜਾ ਯੂ ਟਰਨ ਕਿਹਾ ਜਾ ਰਿਹਾ ਨਾ ਕਿ ਅਣਜਾਣੇ 'ਚ ਹੋਇਆ ਜਾਂ ਗਲਤੀ ਨਾਲ ਹੋਇਆ, ਇਹਦੇ ਵਿੱਚ ਇਹਦੀ ਗਲਤੀ ਹੈਗੀ ਹੈ। ਲੇਕਿਨ ਜਿਹੜਾ ਹੁਣ ਤਹਿਕੀਕਾਤ ਹੋਈਆਂ, ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਉਸ ਦੇ ਮੁਤਾਬਕ ਉਹ ਬੇਗੁਨਾਹ ਪਾਇਆ ਗਿਆ ਹੈਗਾ ਵਾ। ਉਹਨੇ ਜਾਣ ਬੁੱਝ ਕੇ ਇਹ ਗਲਤੀ ਨਹੀਂ ਕੀਤੀ ਜਾਂ ਜਾਣ ਬੁੱਝ ਕੇ ਟੱਕਰ ਨਹੀਂ ਮਾਰੀ ਹੈਗੀ, ਬਲਕਿ ਇਹ ਜਿਹੜਾ ਯੂ ਟਰਨ ਹੈ ਮਜਬੂਰੀ ਦੇ ਤਹਿਤ ਲਿਆ, ਜਿਸ ਤੋਂ ਬਾਅਦ ਟੱਕਰ ਹੁੰਦੀ ਹੈ ਔਰ ਤਿੰਨ ਬੰਦੇ ਮਾਰੇ ਜਾਂਦੇ ਹੈਗੇ ਆ। ਹੁਣ Harjinder Singh ਨੂੰ ਜਿਹੜਾ ਜੱਜ ਨੇ ਇਹ ਕਿਹਾ ਹੈ ਕਿ ਉਹ ਆਪਣਾ ਇੱਕ ਵਕੀਲ ਕਰਨ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਇੱਕ ਜਿਹੜੀ ਲੜਕੀ ਟਰਾਂਸਲੇਟਰ ਸੀਗੀ, ਜਿਹੜੀ ਹਰਜਿੰਦਰ ਦੀ ਗੱਲ ਜੱਜ ਨੂੰ ਦੱਸਣ ਡਈ ਸੀ ਔਰ ਜੱਜ ਜੋ ਕਹਿ ਰਿਹਾ ਸੀਗਾ, ਕਹਿ ਰਹੀ ਸੀਗੀ, ਉਹ ਹਰਜਿੰਦਰ ਨੂੰ ਦੱਸਿਆ ਜਾ ਰਿਹਾ ਸੀਗਾ। ਮਾਂ ਬਾਪ ਦਾ ਇਕਲੌਤਾ ਬੇਟਾ ਹੈ ਔਰ ਜਿਸ ਤਰ੍ਹਾਂ ਬਾਕੀ ਪੰਜਾਬ ਵਾਲੇ ਅਰਦਾਸ ਕਰਨ ਡਏ ਹੈਗੇ ਆ, ਉਹਨਾਂ ਦੇ ਉਹਦੇ ਮਾਤਾ ਪਿਤਾ ਅਰਦਾਸ ਕਰਨ ਡਏ ਹੈਗੇ ਆ ਕਿ ਇਹ ਨਿਰਦੋਸ਼ ਹੈਗਾ। ਫਿਰ ਜਿਹੜੀਆਂ ਫੁਟੇਜ ਸਾਹਮਣੇ ਆਈਆਂ, ਜਿਹੜੀਆਂ ਵੀਡੀਓ ਸਾਹਮਣੇ ਆਈਆਂ, ਉਹ ਦੇਖ ਕੇ ਹਰ ਇੱਕ ਨੂੰ ਦਿਲੀ ਦੁੱਖ ਹੋਣ ਡਿਆ ਹੈਗਾ ਵੈ, ਕਿਉਂਕਿ ਪਰਦੇਸ ਦੇ ਵਿੱਚ ਹੈਗਾ ਉਹ ਔਰ ਉਹ ਫੁਟੇਜ ਐਸੀਆਂ ਫੁਟੇਜਾਂ ਜਿਹੜੀਆਂ ਕਿ ਤਕਲੀਫ ਪਹੁੰਚਾਉਣ ਵਾਲੀਆਂ ਹੈਗੀਆਂ ਵਾ। ਇਸ ਤੋਂ ਪਹਿਲੇ ਵੀ ਜਦੋਂ ਅਮਰੀਕਾ ਨੇ ਬਹੁਤ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ ਜਿਹੜੇ ਆ ਡੀਪੋਰਟ ਕੀਤਾ ਸੀਗਾ ਉੱਧਰੋਂ, ਔਰ ਜਿਹੜੀਆਂ ਫੁਟੇਜ ਆਈਆਂ ਸੀਗੀਆਂ, ਉਹਦੇ ਵਿੱਚ ਵੀ ਲੋਕਾਂ ਨੇ ਵੱਡੇ ਪੱਧਰ 'ਤੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਇਸ ਤਰ੍ਹਾਂ ਨਾ ਲਿਆਇਆ ਜਾਵੇ ਔਰ ਇਸ ਤਰ੍ਹਾਂ ਦੀ ਜਿਹੜੀਆਂ ਫੁਟੇਜ ਆ ਉਹ ਵੀਡੀਓ ਦੇ ਉੱਤੇ ਨਾ ਪਾਈਆਂ ਜਾਣ, ਕਿਉਂਕਿ ਜਿਹੜੇ ਪੰਜਾਬ ਨਾਲ ਤਾਲੁਕ ਰੱਖਦੇ ਉਹਨਾਂ ਨੂੰ ਦਿਲੀ ਦੁੱਖ ਹੁੰਦਾ, ਤਕਲੀਫ ਹੁੰਦੀ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।